ਦਰਅਸਲ ਇੱਕ ਮਾਮਲਾ ਦਰਦ ਦਿੱਤਾ ਗਿਆ ਸੁਖਵਰ ਸਿੰਘ ਪੰਨੋ ਦੇ ਉੱਪਰ ਕਿੰਨੀਆਂ ਤਰ੍ਹਾਂ ਦੇ ਚਾਹੇ ਇਹ ਇਹਦੇ ਇਹਦੇ ਵਿੱਚ ਪਹਿਲਾਂ ਤਾਂ ਜਿਹੜੀ ਫੋਰਸ ਸਾਡੀ ਸਬਡਿਵੀਜ਼ਨ ਜਿਹੜੀ ਸੈਂਟਰਲ ਦੇ ਚਾਰ ਥਾਣੇ ਆ ਜੀ ਡਿਵੀਜ਼ਨ ਈ ਡਿਵੀਜ਼ਨ ਗੇਟ ਕੀਮਾ ਤੇ ਸਲਾਮਾਬਾਦ ਉਹਦੀ ਫੋਰਸ ਆ ਸਾਰੀ ਔਰ ਬਾਕੀ ਸਾਨੂੰ ਜਿਹੜੀ ਐ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਲੋਂ ਮਹਈਆ ਕਰਾਈ ਗੇਰੋ ਨਾਲ ਲਾਈ ਗਈ ਹੈ ਜੀ ਸਰ ਅੱਗੇ ਕਿਹੜਾ ਮਾਮਲਾ ਨਾਲ ਲਾਈ ਜਾਂਦੇ ਸੀ ਅੱਜ ਤੱਕ ਨਜ਼ਰ ਨਹੀਂ ਆ ਰਹੀ ਉਹ ਮਾਮਲਾ ਜਿਹੜਾ ਆ ਉਹ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਇੱਕ ਆਡੀਓ ਵੀਡੀਓ ਉਹਦੇ ਤਹਿਤ ਜਿਹੜਾ ਵਾ ਉਹ ਥਾਣਾ ਡੀਵੀਜ਼ਨ ਚ ਪਰਚਾ ਦਰਜ ਕੀਤਾ ਗਿਆ ਸਰ 24 ਘੰਟੇ ਲੈ ਕੇ ਕੀ ਕਰਤਾ ਨਹੀਂ ਕੋਈ ਪੋਸਟ ਜਿਹੜੀ ਇੱਥੇ ਲਗਾਈ ਗਈ ਹੈ ਸਾਡੀ ਸਬਡਿਵੀਜ਼ਨ ਦੇ ਵਿੱਚ ਸਾਡੇ ਸਬਡਿਵੀਜ਼ਨ ਦੀ ਟੋਟਲ 3304 ਫੋਰਸ ਹੈ ਜੀ ਬਾਕੀ ਸਾਨੂੰ ਐਕਸਟਰਾ ਫੋਰਸ ਜਿਹੜੀ ਹੈ 100 ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਰੋਂ ਮਈਆ ਕਾਈ ਗਈ ਆ ਉਹ ਸਾਰੀ ਸਾਡੀ ਸਬਡਿਵੀਜ਼ਨ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ ਹਨ ਪੈਟਰੋਲਿੰਗ ਜਿਹੜੀ ਆ ਉਹਦੇ ਵਿੱਚ ਕੀਤੀ ਜਾ ਰਹੀ ਆ 24 ਆਵਰ ਜਿਹੜੇ ਸਾਡੇ ਉਹ ਜਿਹੜੇ ਨਾਕਾ ਨਾਕੇ ਚੱਲ ਰਹੇ ਆ ਸਰ 26 ਜਨਵਰੀ ਲੈ ਕੇ ਕੀ ਦਿੱਤਾ ਨੇ ਜਨਤਾ ਨੂੰ ਜਾਂ ਹੁੱਲੜਵਾਜਾਂ ਨੂੰ ਜਾਂ ਫਿਰ ਰਾਜਨੀਤਿਕ ਅੰਤਰਾਂ ਨੂੰ 26 ਜਨਵਰੀ ਨੂੰ ਲੈ ਕੇ ਇਹੀ ਆ ਜੀ ਸਾਰਾ ਪੀਸਫੁਲੀ ਜਿਹੜਾ ਵਾ 26 ਜਨਵਰੀ ਜਿਹੜੀ ਮਨਾਈ ਜਾਏਗੀ ਔਰ ਇਹਦੇ ਜਿਹੜੇ ਉਹ ਲੜਵਾਜ ਨੇ ਜਾਂ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਇਹ ਹਦਾਇਤ ਆ ਕਿ ਜੇ ਕੋਈ ਇਦਾਂ ਦੀ ਕੋਈ ਹਰਕਤ ਕਰੇਗਾ ਤਾਂ ਇਹ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਠੀਕ ਹੈ ਜੀ ਇਹ ਜਿਹੜਾ ਆਪਣਾ ਫਲੈਗ ਮਾਰਚ ਕਿੱਥੋਂ ਕਿੱਥੇ ਜਾ ਰਿਹਾ ਜੀ ਹੁਣ ਇਹ ਫਲੈਗ ਮਾਰਚ ਫਿਲਹਾਲ ਅਸੀਂ ਹੌਲ ਗੇਟ ਤੋਂ ਸ਼ੁਰੂ ਕੀਤਾ ਜੀ ਪੈਦਲ ਆਪਾਂ ਭਰਾਵਾਂ ਦੇ ਟਾਬੇ ਤੋਂ ਹੁੰਦੇ ਕਟੜਾ ਜੈਮਲ ਸਿੰਘ ਥਾਣੀ ਸਕੰਦਰੀ ਗੇਟ ਤੱਕ ਆਪਾਂ ਇਹਨੂੰ ਪੈਦਲ ਕਵਰ ਕਰਾਂਗੇ ਜੀ ਬਾਕੀ ਅਸੀਂ ਸਬਡਿਵੀਨ ਦੇ ਏਰੀਆ ਦੇ ਵਿੱਚ ਗੱਡੀਆਂ ਦੇ ਉੱਪਰ ਕਵਰ ਕਰਾਂਗੇ ਜੀ ਬੀਜੇ ਨੇ ਵੀ ਤਾਂ ਕੈਸੇ ਤਰ੍ਹਾਂ ਫਲੈਗ ਮਾਰਚ ਜਾਰੀ ਰਹਿਣਗੇ ਜ ਔਰ ਜਿਹੜੀ ਹਾਲ ਗੇਟ ਦੇ ਵਿੱਚ ਬਾਜ਼ਾਰ ਨੇ ਯੂਟੀ ਮਾਰਕੀਟ ਉਹਦੇ ਵੀ ਆਪਾਂ ਐਂਟੀਸੈਪਟਿਕ ਚੈਕਿੰਗ ਕਰਵਾ ਰਹੇ ਹਾਂ ਸਰ ਪੈਰੀਗੇਟ ਲਗਾ ਕੇ ਚੈਕਿੰਗ ਵਗੈਰਾ ਹੀ ਕਰੋਗੇ ਜੀ ਹਾਂਜੀ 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 ਸਾਡੇ ਉਹ ਨਾਕੇ ਬੰਦੀ ਤੇ ਸਾਡੀ ਤੁਹਾਨੂੰ ਦੱਸਿਆ 24 ਆਵਰ ਚੱਲ ਰਹੀ ਆ ਉਹਦੇ ਵਿੱਚ ਚੈਕਿੰਗ ਵੀ ਚੱਲ ਰਹੀ ਆ ਔਰ ਸ਼ਾਮ ਨੂੰ ਵੀ ਸਾਡੇ ਨਾਕੇ ਰਾਤ ਰਾਤ ਨੂੰ ਵੀ ਹੁੰਦੇ ਆ ਜੀ ਦਿਨੇ ਵੀ ਹੁੰਦੇ ਚੈਕਿੰਗ ਦੌਰਾਨ ਕੁਝ ਮਿਲਿਆ ਜੀ ਹੁਣ ਤੱਕ ਚੈਕਿੰਗ ਦੌਰਾਨ ਅਸੀਂ ਛੱਕੀ ਬੰਦੇ ਲੈ ਕੇ ਆਂਦੇ ਹਾਂ ਜੀ ਰਾਉਂਡ ਅਪ ਕੀਤੇ ਹੋਏ ਆ ਜੀ ਉਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਜੀ ਇਹ ਫਲੈਗ ਮਾਰਚ 26 ਜਨਵਰੀ ਦਾ ਸਭੰਚ ਜਿਹੜਾ ਮਾਨ ਜੋਬ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਔਰ ਸਾਡੇ ਐਡੀਐਸਪੀ ਵਨ ਸਾਹਿਬ ਸ੍ਰੀ ਮਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਹਦੇ ਵਿੱਚ ਸਾਡੇ ਸਬਡਿਵੀਜ਼ਨ ਦੇ ਐਸਐਚਓ ਔਰ ਸਾਰੀ ਫੋਰਸ ਜਿਹੜੀ ਆ ਉਹ ਇਹਦੇ ਵਿੱਚ ਸ਼ਾਮਲ ਹੋਈ ਆ ਔਰ ਇਹ ਫਲੈਗ ਮਾਰਚ ਆਪਾਂ ਹਾਲ ਗੇਟ ਤੋਂ ਸ਼ੁਰੂ ਕਰਾਂਗੇ ਹਾਲ ਗੇਟ ਤੋਂ ਲੈ ਕੇ ਘੁੰਮ ਕੇ ਸਕੰਦਰੀ ਗੇਟ ਤੱਕ ਪੈਦਲ ਫਲੈਗ ਮਾਰਚ ਕੀਤਾ ਜਾਏਗਾ ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਿਹੜਾ ਵਾ ਸਾਰੀ ਸਬਡਿਵੀਜ਼ਨ ਦੇ ਵਿੱਚ ਜਿਹੜਾ ਚੱਕਰ ਲਾਇਆ ਜਾਵੇ ਠੀਕ ਹੈ ਦਰਅਸਲ ਇੱਕ ਮਾਮਲਾ ਦਰਦਕ ਦਿੱਤਾ ਗਿਆ ਸੁਖਵਰ ਸਿੰਘ ਪੰਨੂ ਦੇ ਉੱਪਰ ਕਿੰਨੀਆਂ ਤਰ੍ਹਾਂ ਦੇ ਕਹਿ ਦਿੱਤੇ ਇਹ ਇਹਦੇ ਵਿੱਚ ਪਹਿਲਾਂ ਤਾਂ ਜਿਹੜੀ ਫੋਰਸ ਸਾਡੀ ਸਬਡਿਵੀਜ਼ਨ ਜਿਹੜੀ ਸੈਂਟਰਲ ਦੇ ਚਾਰ ਥਾਣੇ ਆ ਜੀ ਡੀ ਡਿਵੀਜ਼ਨ ਈ ਡਿਵੀਜ਼ਨ ਗੇਟ ਕੀਮਾ ਤੇ ਸਲਾਮਾਬਾਦ ਉਹਦੀ ਫੋਰਸ ਆ ਸਾਰੀ ਔਰ ਬਾਕੀ ਸਾਨੂੰ ਜਿਹੜੀ ਐ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਲੋਂ ਮਹਈਆ ਕਰਾਈ ਗੇ ਉਹ ਨਾਲ ਲਾਈ ਗਈ ਹੈ ਜੀ ਸਰ ਕਿਹੜਾ ਮਾਮਲਾ ਨਾਲ ਲਾਈ ਜਾਂਦੇ ਸੀ ਅੱਜ ਤੱਕ ਨਜ਼ਰ ਨਹੀਂ ਆ ਰਹੀ ਉਹ ਮਾਮਲਾ ਜਿਹੜਾ ਆ ਉਹ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਇੱਕ ਆਡੀਓ ਵੀਡੀਓ ਉਹਦੇ ਤਹਿਤ ਜਿਹੜਾ ਵਾ ਉਹ ਥਾਣਾ ਡੀਵੀਜ਼ਨ ਚ ਪਰਚਾ ਦਰਜ ਕੀਤਾ ਗਿਆ ਸਰ 24 ਘੰਟੇ ਲੈ ਕੇ ਕੀ ਕਰਤਾ ਨਹੀਂ ਕਿਹਦੀ ਪੋਸਟ ਜਿਹੜੀ ਇੱਥੇ ਲਗਾਈ ਗਈ ਹੈ ਸਾਡੀ ਸਬਡਿਵੀਜ਼ਨ ਦੇ ਵਿੱਚ ਸਾਡੇ ਸਬਡਿਵੀਜ਼ਨ ਦੀ ਟੋਟਲ 3304 ਫੋਰਸ ਹੈ ਜੀ ਬਾਕੀ ਸਾਨੂੰ ਐਕਸਟਰਾ ਫੋਰਸ ਜਿਹੜੀ ਹੈ 100 ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਰੋਂ ਮਈਆ ਕਾਈ ਗਈ ਆ ਉਹ ਸਾਰੀ ਸਾਡੀ ਸਬਡਿਵੀਜ਼ਨ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ ਹਨ ਪੈਟਰੋਲਿੰਗ ਜਿਹੜੀ ਆ ਉਹਦੇ ਵਿੱਚ ਕੀਤੀ ਜਾ ਰਹੀ ਆ 24 ਆਵਰ ਜਿਹੜੇ ਸਾਡੇ ਉਹ ਜਿਹੜੇ ਨਾਕਾ ਨਾਕੇ ਚੱਲ ਰਹੇ ਸਰ 26 ਜਨਵਰੀ ਲੈ ਕੇ ਕੀ ਦਿੱਤਾ ਨੇ ਜਨਤਾ ਨੂੰ ਜਾਂ ਹੁੱਲੜਵਾਜਾਂ ਨੂੰ ਜਾਂ ਫਿਰ ਸਰਕਾਰੀ ਅੰਤਰਾਂ ਨੂੰ 26 ਜਨਵਰੀ ਨੂੰ ਲੈ ਕੇ ਇਹੀ ਆ ਜੀ ਸਾਰਾ ਪੀਸਫੁਲੀ ਜਿਹੜਾ ਵਾ 26 ਜਨਵਰੀ ਜਿਹੜੀ ਮਨਾਈ ਜਾਏਗੀ ਔਰ ਇਹਦੇ ਲਈ ਜਿਸੀਂ ਜਿਹੜੇ ਹੁੱਲੜਵਾਜ ਨੇ ਜਾਂ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਇਹ ਹਦਾਇਤ ਆ ਕਿ ਜੇ ਕੋਈ ਇਦਾਂ ਦੀ ਕੋ ਹਰਕਤ ਕਰੇਗਾ ਤਾਂ ਇਹ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਠੀਕ ਹੈ ਜੀ। ਇਹ ਜਿਹੜਾ ਆਪਣਾ ਫਲੈਗ ਮਾਰਚ ਕਿੱਥੋਂ ਕਿੱਥੇ ਜਾ ਰਿਹਾ ਜੀ ਹੁਣ? ਇਹ ਫਲੈਗ ਮਾਰਚ ਫਿਲਹਾਲ ਅਸੀਂ ਹੌਲ ਗੇਟ ਤੋਂ ਸ਼ੁਰੂ ਕੀਤਾ ਜੀ ਪੈਦਲ ਆਪਾਂ ਭਰਾਵਾਂ ਦੇ ਟਾਬੇ ਤੋਂ ਹੁੰਦੇ ਕਟੜਾ ਜੈਮਲ ਸਿੰਘ ਥਾਣੀ ਸਕੰਦਰੀ ਗੇਟ ਤੱਕ ਆਪਾਂ ਇਹਨੂੰ ਪੈਦਲ ਕਵਰ ਕਰਾਂਗੇ ਜੀ ਬਾਕੀ ਅਸੀਂ ਸਬਡੂਇਆ ਦੇ ਏਰੀਆ ਦੇ ਵਿੱਚ ਗੱਡੀਆਂ ਦੇ ਉੱਪਰ ਕਵਰ ਕਰਾਂਗੇ। 26 ਜਨਵਰੀ ਤੱਕ ਐਸੇ ਤਰ੍ਹਾਂ ਫਲੈਗ ਮਾਰਚ ਜਾਰੀ ਰਹਿ ਔਰ ਜਿਹੜੀ ਹਾਲ ਗੇਟ ਦੇ ਵਿੱਚ ਬਾਜ਼ਾਰ ਨੇ ਯੂਟੀ ਮਾਰਕੀਟ ਉਹਦੇ ਵੀ ਆਪਾਂ ਐਂਟੀਸੈਪਟਿਕ ਚੈਕਿੰਗ ਕਰਵਾ ਰਹੇ ਹਾਂ ਸਰ ਪੈਰੀਗੇਟ ਲਗਾ ਕੇ ਚੈਕਿੰਗ ਵਗੈਰਾ ਹੀ ਕਰੋਗੇ ਜੀ ਹਾਂਜੀ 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 ਸਾਡੇ ਉਹ ਨਾਕੇ ਬੰਦੀ ਤੇ ਸਾਡੀ ਤੁਹਾਨੂੰ ਦੱਸਿਆ 24 ਆਵਰ ਚੱਲ ਰਹੀ ਆ ਉਹਦੇ ਵਿੱਚ ਚੈਕਿੰਗ ਵੀ ਚੱਲ ਰਹੀ ਆ ਔਰ ਸ਼ਾਮ ਨੂੰ ਵੀ ਸਾਡੇ ਨਾਕੇ ਰਾਤ ਰਾਤ ਨੂੰ ਵੀ ਹੁੰਦੇ ਆ ਜੀ ਦਿਨੇ ਵੀ ਹੁੰਦੇ ਚੈਕਿੰਗ ਦੌਰਾਨ ਕੁਝ ਮਿਲਿਆ ਜੀ ਹੁਣ ਤੱਕ ਚੈਕਿੰਗ ਦੌਰਾਨ ਅਸੀਂ ਛੱਕੀ ਬੰਦੇ ਲੈ ਕੇ ਆਂਦੇ ਹਾਂ ਜੀ ਰਾਉਂਡ ਅਪ ਕੀਤੇ ਹੋਏ ਆ ਜੀ ਉਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਜੀ ਇਹ ਫਲੈਗ ਮਾਰਚ 26 ਜਨਵਰੀ ਦਾ ਸਭੰਚ ਜਿਹੜਾ ਮਾਨ ਜੋਬ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਔਰ ਸਾਡੇ ਐਡੀਐਸਪੀ ਵਨ ਸਾਹਿਬ ਸ੍ਰੀ ਮਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਹਦੇ ਵਿੱਚ ਸਾਡੇ ਸਬਡਿਵੀਜ਼ਨ ਦੇ ਐਸਐਚਓ ਔਰ ਸਾਰੀ ਫੋਰਸ ਜਿਹੜੀ ਆ ਉਹ ਇਹਦੇ ਵਿੱਚ ਸ਼ਾਮਲ ਹੋਈ ਆ ਔਰ ਇਹ ਫਲੈਗ ਮਾਰਚ ਆਪਾਂ ਹਾਲ ਗੇਟ ਤੋਂ ਸ਼ੁਰੂ ਕਰਾਂਗੇ ਹਾਲ ਗੇਟ ਤੋਂ ਲੈ ਕੇ ਘੁੰਮ ਕੇ ਸਕੰਦਰੀ ਗੇਟ ਤੱਕ ਪੈਦਲ ਫਲੈਗ ਮਾਰਚ ਕੀਤਾ ਜਾਏਗਾ ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਿਹੜਾ ਵਾ ਸਾਰੀ ਸਬਡਿਵੀਜ਼ਨ ਦੇ ਵਿੱਚ ਜਿਹੜਾ ਚੱਕਰ ਲਾਇਆ ਜਾਏਗਾ ਦਰਅਸਲ ਸਿਆਸੀ ਇੱਕ ਮਾਮਲਾ ਦਰਦ ਕੀਤਾ ਗਿਆ ਸੁਖਵਰ ਸਿੰਘ ਪੰਨੋ ਦੇ ਉੱਪਰ ਕਿੰਨੀਆਂ ਤਰ੍ਹਾਂ ਦੇ ਚਾਹੇ ਇਹ ਇਹਦੇ ਇਹਦੇ ਵਿੱਚ ਪਹਿਲਾਂ ਤਾਂ ਜਿਹੜੀ ਫੋਰਸ ਸਾਡੀ ਸਬਡਿਵੀਜ਼ਨ ਜਿਹੜੀ ਸੈਂਟਰਲ ਦੇ ਚਾਰ ਥਾਣੇ ਆ ਜੀ ਡੀ ਡਿਵੀਜ਼ਨ ਈ ਡਿਵੀਜ਼ਨ ਗੇਟ ਕੀਮਾ ਤੇ ਸਲਾਮਾਬਾਦ ਉਹਦੀ ਫੋਰਸ ਆ ਸਾਰੀ ਔਰ ਬਾਕੀ ਸਾਨੂੰ ਜਿਹੜੀ ਐ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਲੋਂ ਮਹਈਆ ਕਰਾਈ ਕੇ ਉਹ ਨਾਲ ਲਾਈ ਗਈ ਹੈ ਜੀ ਸਰ ਅੱਗੇ ਕਿਹੜਾ ਮਾਮਲਾ ਨਾਲ ਲਾਈ ਜਾਂਦੇ ਸੀ ਅੱਜ ਤੱਕ ਨਜ਼ਰ ਨਹੀਂ ਆ ਰਹੀ ਉਹ ਮਾਮਲਾ ਜਿਹੜਾ ਆ ਉਹ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਇੱਕ ਆਡੀਓ ਵੀਡੀਓ ਉਹਦੇ ਤਹਿਤ ਜਿਹੜਾ ਵਾ ਉਹ ਥਾਣਾ ਡੀਵੀਜ਼ਨ ਚ ਪਰਚਾ ਦਰਜ ਕੀਤਾ ਗਿਆ ਸਰ 24 ਘੰਟੇ ਲੈ ਕੇ ਕੀ ਕੰਮ ਕਰਤਾ ਨਹੀਂ ਕੋਈ ਪੋਸਟ ਜਿਹੜੀ ਇੱਥੇ ਲਗਾਈ ਗਈ ਹੈ ਸਾਡੀ ਸਬਡਿਵੀਜ਼ਨ ਦੇ ਵਿੱਚ ਸਾਡੇ ਸਬਡਿਵੀਜ਼ਨ ਦੀ ਟੋਟਲ 3304 ਫੋਰਸ ਹੈ ਜੀ ਬਾਕੀ ਸਾਨੂੰ ਐਕਸਟਰਾ ਫੋਰਸ ਜਿਹੜੀ ਹੈ 100 ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਰੋਂ ਮਈਆ ਕਾਈ ਗਈ ਆ ਉਹ ਸਾਰੀ ਸਾਡੀ ਸਬਡਿਵੀਜ਼ਨ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ ਹਨ ਪੈਟਰੋਲਿੰਗ ਜਿਹੜੀ ਆ ਉਹਦੇ ਵਿੱਚ ਕੀਤੀ ਜਾ ਰਹੀ ਆ 24 ਆਵਰ ਜਿਹੜੇ ਸਾਡੇ ਉਹ ਜਿਹੜੇ ਨਾਕਾ ਨਾਕੇ ਚੱਲ ਰਹੇ ਸਰ 26 ਜਨਵਰੀ ਲੈ ਕੇ ਕੀ ਦਿੱਤਾ ਨੇ ਜਨਤਾ ਨੂੰ ਜਾਂ ਹੁੱਲੜਵਾਜਾਂ ਨੂੰ ਜਾਂ ਫਿਰ ਸਰਕਾਰੀ ਅੰਤਰਾਂ ਨੂੰ 26 ਜਨਵਰੀ ਨੂੰ ਲੈ ਕੇ ਇਹੀ ਆ ਜੀ ਸਾਰਾ ਪੀਸਫੁਲੀ ਜਿਹੜਾ ਵਾ 26 ਜਨਵਰੀ ਜਿਹੜੀ ਮਨਾਈ ਜਾਏਗੀ ਔਰ ਇਹਦੇ ਲਈ ਜਿਸੀਂ ਜਿਹੜੇ ਹੁੱਲੜਵਾਦ ਨੇ ਜਾਂ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਇਹ ਹਦਾਇਤ ਆ ਕਿ ਜੇ ਕੋਈ ਇਦਾਂ ਦੀ ਕੋਈ ਹਰਕਤ ਕਰੇਗਾ ਤਾਂ ਇਹ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਠੀਕ ਹੈ ਜੀ ਇਹ ਜਿਹੜਾ ਆਪਣਾ ਫਲੈਗ ਮਾਰਚ ਕਿੱਥੋਂ ਕਿੱਥੇ ਜਾ ਰਿਹਾ ਜੀ ਹੁਣ ਇਹ ਫਲੈਗ ਮਾਰਚ ਫਿਲਹਾਲ ਅਸੀਂ ਹੌਲ ਗੇਟ ਤੋਂ ਸ਼ੁਰੂ ਕੀਤਾ ਜੀ ਪੈਦਲ ਆਪਾਂ ਭਰਾਵਾਂ ਦੇ ਟਾਬੇ ਤੋਂ ਹੁੰਦੇ ਕਟੜਾ ਜੈਮਲ ਸਿੰਘ ਥਾਣੀ ਸਕੰਦਰੀ ਗੇਟ ਤੱਕ ਆਪਾਂ ਇਹਨੂੰ ਪੈਦਲ ਕਵਰ ਕਰਾਂਗੇ ਜੀ ਬਾਕੀ ਅਸੀਂ ਸਬਡਿਵੀਨ ਦੇ ਏਰੀਆ ਦੇ ਵਿੱਚ ਗੱਡੀਆਂ ਦੇ ਉੱਪਰ ਕਵਰ ਕਰਾਂਗੇ ਜੀ ਅੱਗੇ ਜੇ ਵੀ ਤਾਂ ਕੈਸੇ ਤਰ੍ਹਾਂ ਫਲੈਗ ਮਾਰਚ ਜਾਰੀ ਰਹਿਣਗੇ ਔਰ ਜਿਹੜੀ ਹਾਲ ਗੇਟ ਦੇ ਵਿੱਚ ਬਾਜ਼ਾਰ ਨੇ ਯੂਟੀ ਮਾਰਕੀਟ ਉਹਦੇ ਵੀ ਆਪਾਂ ਐਂਟੀਸੈਪਟਿਕ ਚੈਕਿੰਗ ਕਰਵਾ ਰਹੇ ਹਾਂ ਸਰ ਬੈਰੀਗੇਟ ਲਗਾ ਕੇ ਚੈਕਿੰਗ ਵਗੈਰਾ ਹੀ ਕਰੋਗੇ ਜੀ ਹਾਂਜੀ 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 ਸਾਡੇ ਉਹ ਨਾਕੇ ਬੰਦੀ ਤੇ ਸਾਡੀ ਤੁਹਾਨੂੰ ਦੱਸਿਆ 24 ਆਵਰ ਚੱਲ ਰਹੀ ਆ ਉਹਦੇ ਵਿੱਚ ਚੈਕਿੰਗ ਵੀ ਚੱਲ ਰਹੀ ਆ ਔਰ ਸ਼ਾਮ ਨੂੰ ਵੀ ਸਾਡੇ ਨਾਕੇ ਰਾਤ ਰਾਤ ਨੂੰ ਵੀ ਹੁੰਦੇ ਆ ਜੀ ਦਿਨੇ ਵੀ ਹੁੰਦੇ ਆ ਚੈਕਿੰਗ ਦੌਰਾਨ ਕੁਝ ਮਿਲਿਆ ਜੀ ਹੁਣ ਤੱਕ ਚੈਕਿੰਗ ਦੌਰਾਨ ਅਸੀਂ ਛੱਕੀ ਬੰਦੇ ਲੈ ਕੇ ਆਂਦੇ ਆ ਰਾਉਂਡ ਅਪ ਕੀਤੇ ਹੋਏ ਆ ਜੀ ਉਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਜੀ ਇਹ ਫਲੈਗ ਮਾਰਚ 26 ਜਨਵਰੀ ਦੇ ਸਬੰਧ ਚ ਜਿਹੜਾ ਮਾਨ ਜੋਬ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਔਰ ਸਾਡੇ ਐਡੀਐਸਪੀ ਵਨ ਸਾਹਿਬ ਸ੍ਰੀ ਮਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਹਦੇ ਵਿੱਚ ਸਾਡੇ ਸਬਡਿਵੀਜ਼ਨ ਦੇ ਐਸਐਚਓ ਔਰ ਸਾਰੀ ਫੋਰਸ ਜਿਹੜੀ ਆ ਉਹ ਇਹਦੇ ਵਿੱਚ ਸ਼ਾਮਲ ਹੋਈ ਆ ਔਰ ਇਹ ਫਲੈਗ ਮਾਰਚ ਆਪਾਂ ਹਾਲ ਗੇਟ ਤੋਂ ਸ਼ੁਰੂ ਕਰਾਂਗੇ ਹਾਲ ਗੇਟ ਤੋਂ ਲੈ ਕੇ ਘੁੰਮ ਕੇ ਸਕੰਦਰੀ ਗੇਟ ਤੱਕ ਪੈਦਲ ਫਲੈਗ ਮਾਰਚ ਕੀਤਾ ਜਾਏਗਾ ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਿਹੜਾ ਵਾ ਸਾਰੀ ਸਬਡਿਵੀਜ਼ਨ ਦੇ ਵਿੱਚ ਜਿਹੜਾ ਚੱਕਰ ਲਾਇਆ ਜਾਵੇ ਠੀਕ ਹੈ ਦਰਅਸਲ ਜਿਹੜਾ ਇਹ ਇੱਕ ਮਾਮਲਾ ਦਰਦਕ ਦਿੱਤਾ ਗਿਆ ਸੁਖਵਰ ਸਿੰਘ ਪੰਨੋ ਦੇ ਉੱਪਰ ਕਿੰਨੀਆਂ ਤਰ੍ਹਾਂ ਦੇ ਕਹਿ ਦਿੱਤੇ ਇਹ ਇਹਦੇ ਇਹਦੇ ਵਿੱਚ ਪਹਿਲਾਂ ਤਾਂ ਜਿਹੜੀ ਫੋਰਸ ਸਾਡੀ ਸਬਡਿਵੀਜ਼ਨ ਜਿਹੜੀ ਸੈਂਟਰਲ ਦੇ ਚਾਰ ਥਾਣੇ ਆ ਜੀ ਡੀ ਡਿਵੀਜ਼ਨ ਈ ਡਿਵੀਜ਼ਨ ਗੇਟ ਕੀਮਾ ਤੇ ਸਲਾਮਾਬਾਦ ਉਹਦੀ ਫੋਰਸ ਆ ਸਾਰੀ ਔਰ ਬਾਕੀ ਸਾਨੂੰ ਜਿਹੜੀ ਐ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਲੋਂ ਮਹਈਆ ਕਰਾਈ ਕੇ ਉਹ ਨਾਲ ਲਾਈ ਗਈ ਹੈ ਜੀ ਸਰ ਜਿਹੜਾ ਮਾਮਲਾ ਨਾਲ ਲਾਈ ਜਾਂਦੇ ਸੀ ਅੱਜ ਤੱਕ ਨਜ਼ਰ ਨਹੀਂ ਆ ਰਹੀ ਉਹ ਮਾਮਲਾ ਜਿਹੜਾ ਆ ਉਹ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਇੱਕ ਆਡੀਓ ਵੀਡੀਓ ਉਹਦੇ ਤਹਿਤ ਜਿਹੜਾ ਵਾ ਉਹ ਥਾਣਾ ਡੀਵੀਜ਼ਨ ਚ ਪਰਚਾ ਦਰਜ ਕੀਤਾ ਗਿਆ ਸਰ 24 ਘੰਟੇ ਲੈ ਕੇ ਕੀ ਕਰਤਾ ਨਹੀਂ ਕੋਈ ਪੋਸਟ ਜਿਹੜੀ ਇੱਥੇ ਲਗਾਈ ਗਈ ਹੈ ਸਾਡੀ ਸਬਡਿਵੀਜ਼ਨ ਦੇ ਵਿੱਚ ਸਾਡੇ ਸਬਡਿਵੀਜ਼ਨ ਦੀ ਟੋਟਲ 3304 ਫੋਰਸ ਹੈ ਜੀ ਬਾਕੀ ਸਾਨੂੰ ਐਕਸਟਰਾ ਫੋਰਸ ਜਿਹੜੀ ਹੈ 100 ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਰੋਂ ਮਈਆ ਕਾਈ ਗਈ ਆ ਉਹ ਸਾਰੀ ਸਾਡੀ ਸਬਡਿਵੀਜ਼ਨ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ ਹਨ ਪੈਟਰੋਲਿੰਗ ਜਿਹੜੀ ਆ ਉਹਦੇ ਵਿੱਚ ਕੀਤੀ ਜਾ ਰਹੀ ਆ 24 ਆਵਰ ਜਿਹੜੇ ਸਾਡੇ ਉਹ ਜਿਹੜੇ ਨਾਕਾ ਨਾਕੇ ਚੱਲ ਰਹੇ ਸਰ 26 ਜਨਵਰੀ ਲੈ ਕੇ ਕੀ ਦਿੱਤਾ ਨੇ ਜਨਤਾ ਨੂੰ ਜਾਂ ਹੁੱਲੜਵਾਜਾਂ ਨੂੰ ਜਾਂ ਫਿਰ ਰਾਜਨੀਤਿਕ ਅੰਤਰਾਂ ਨੂੰ 26 ਜਨਵਰੀ ਨੂੰ ਲੈ ਕੇ ਇਹੀ ਆ ਜੀ ਸਾਰਾ ਪੀਸਫੁਲੀ ਜਿਹੜਾ ਵਾ 26 ਜਨਵਰੀ ਜਿਹੜੀ ਮਨਾਈ ਜਾਏਗੀ ਔਰ ਇਹਦੇ ਲਈ ਜਿਹੜੇ ਹੁੱਲੜਵਾਜ ਨੇ ਜਾਂ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਇਹ ਹਦਾਇਤ ਆ ਕਿ ਜੇ ਕੋਈ ਇਦਾਂ ਦੀ ਕੋ ਹਰਕਤ ਕਰੇਗਾ ਤਾਂ ਇਹ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਠੀਕ ਹੈ ਜੀ। ਇਹ ਜਿਹੜਾ ਆਪਣਾ ਫਲੈਗ ਮਾਰਚ ਕਿੱਥੋਂ ਕਿੱਥੇ ਜਾ ਰਿਹਾ ਜੀ ਹੁਣ? ਇਹ ਫਲੈਗ ਮਾਰਚ ਫਿਲਹਾਲ ਅਸੀਂ ਹੌਲ ਗੇਟ ਤੋਂ ਸ਼ੁਰੂ ਕੀਤਾ ਜੀ ਪੈਦਲ ਆਪਾਂ ਭਰਾਵਾਂ ਦੇ ਟਾਬੇ ਤੋਂ ਹੁੰਦੇ ਕਟੜਾ ਜੈਮਲ ਸਿੰਘ ਥਾਣੀ ਸਕੰਦਰੀ ਗੇਟ ਤੱਕ ਆਪਾਂ ਇਹਨੂੰ ਪੈਦਲ ਕਵਰ ਕਰਾਂਗੇ ਜੀ ਬਾਕੀ ਅਸੀਂ ਸਬਡੂਇਆ ਦੇ ਏਰੀਆ ਦੇ ਵਿੱਚ ਗੱਡੀਆਂ ਦੇ ਉੱਪਰ ਕਵਰ ਕਰਾਂਗੇ। 26 ਜਨਵਰੀ ਤੱਕ ਐਸੇ ਤਰ੍ਹਾਂ ਫਲੈਗ ਮਾਰਚ ਜਾਰੀ ਰਹਿ ਔਰ ਜਿਹੜੀ ਹਾਲ ਗੇਟ ਦੇ ਵਿੱਚ ਬਾਜ਼ਾਰ ਨੇ ਯੂਟੀ ਮਾਰਕੀਟ ਉਹਦੇ ਵੀ ਆਪਾਂ ਐਂਟੀਸੈਪਟਿਕ ਚੈਕਿੰਗ ਕਰਵਾ ਰਹੇ ਹਾਂ ਸਰ ਪੈਰੀਗੇਟ ਲਗਾ ਕੇ ਚੈਕਿੰਗ ਵਗੈਰਾ ਹੀ ਕਰੋਗੇ ਜੀ ਹਾਂਜੀ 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 ਸਾਡੇ ਉਹ ਨਾਕੇ ਬੰਦੀ ਤੇ ਸਾਡੀ ਤੁਹਾਨੂੰ ਦੱਸਿਆ 24 ਆਵਰ ਚੱਲ ਰਹੀ ਆ ਉਹਦੇ ਵਿੱਚ ਚੈਕਿੰਗ ਵੀ ਚੱਲ ਰਹੀ ਆ ਔਰ ਸ਼ਾਮ ਨੂੰ ਵੀ ਸਾਡੇ ਨਾਕੇ ਰਾਤ ਰਾਤ ਨੂੰ ਵੀ ਹੁੰਦੇ ਆ ਜੀ ਦਿਨੇ ਵੀ ਹੁੰਦੇ ਚੈਕਿੰਗ ਦੌਰਾਨ ਕੁਝ ਮਿਲਿਆ ਜੀ ਹੁਣ ਤੱਕ ਚੈਕਿੰਗ ਦੌਰਾਨ ਅਸੀਂ ਛੱਕੀ ਬੰਦੇ ਲੈ ਕੇ ਆਂਦੇ ਹਾਂ ਜੀ ਰਾਉਂਡ ਅਪ ਕੀਤੇ ਹੋਏ ਆ ਜੀ ਉਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਜੀ ਇਹ ਫਲੈਗ ਮਾਰਚ 26 ਜਨਵਰੀ ਦੇ ਸਭੰਚ ਜਿਹੜਾ ਮਾਨ ਜੋਬ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਔਰ ਸਾਡੇ ਐਡੀਐਸਪੀ ਵਨ ਸਾਹਿਬ ਸ੍ਰੀ ਮਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਹਦੇ ਵਿੱਚ ਸਾਡੇ ਸਬਡਿਵੀਜ਼ਨ ਦੇ ਐਸਐਚਓ ਔਰ ਸਾਰੀ ਫੋਰਸ ਜਿਹੜੀ ਆ ਉਹ ਇਹਦੇ ਵਿੱਚ ਸ਼ਾਮਲ ਹੋਈ ਆ ਔਰ ਇਹ ਫਲੈਗ ਮਾਰਚ ਆਪਾਂ ਹਾਲ ਗੇਟ ਤੋਂ ਸ਼ੁਰੂ ਕਰਾਂਗੇ ਹਾਲ ਗੇਟ ਤੋਂ ਲੈ ਕੇ ਘੁੰਮ ਕੇ ਸਕੰਦਰੀ ਗੇਟ ਤੱਕ ਪੈਦਲ ਫਲੈਗ ਮਾਰਚ ਕੀਤਾ ਜਾਏਗਾ ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਿਹੜਾ ਵਾ ਸਾਰੀ ਸਬਡਿਵੀਜ਼ਨ ਦੇ ਵਿੱਚ ਜਿਹੜਾ ਚੱਕਰ ਲਾਇਆ ਜਾਏਗਾ